ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਐਮਸੀ ਜਿਮਨੀ ਚੋਣ 16 ਨੰਬਰ ਵਾਰਡ ਤੋਂ ਭਾਜਪਾ ਨੇ ਜਿੱਤ ਦੇ ਝੰਡੇ ਗੱਡ ਦਿੱਤੇ ਨੇ। ਅਸੀਂ ਨਵਾਂ ਗਰਾਉਂ ਦੇ ਵਿੱਚ ਖੜੇ ਹਾਂ, ਜਿੱਥੇ ਕਿ ਤੁਸੀਂ ਦੇਖੋ ਜੋ ਉਮੀਦਵਾਰ ਭਾਜਪਾ ਨੇ ਚੋਣ ਮੈਦਾਨ 'ਚ ਉਤਾਰਿਆ ਹੋਇਆ ਸੀ, ਉਸ ਨੂੰ ਜਿਤਾ ਦਿੱਤਾ ਹੈ ਇੱਥੋਂ ਦੇ ਲੋਕਾਂ ਨੇ, ਵਰਕਰਾਂ ਨੇ। ਬਾਈ ਜੀ, ਬਹੁਤ ਫਾਈਟ ਸੀ। ਇੱਕ ਪਾਸੇ ਸਰਕਾਰ ਦਾ ਨੁਮਾਇੰਦਾ ਕਾਂਗਰਸ ਦਾ ਤੇ ਨਾਲ ਅਕਾਲੀ ਦਲ ਦਾ, ਜਿੱਤ ਨੂੰ ਕਿਵੇਂ ਦੇਖਦੇ ਹੋ? ਕਿਸ ਨੂੰ ਦਿੰਦੇ ਹੋ ਸਿਹਰਾ ਇਸ ਚੀਜ਼ ਦਾ?
ਸਰ, ਇਸ ਜਿੱਤ ਨੂੰ ਮੈਂ ਸਭ ਤੋਂ ਪਹਿਲੇ ਆਪਣੀ ਜੋ ਮੇਰੀ ਟੀਮ ਸੀਗੀ, ਇਹਨਾਂ ਨੂੰ ਮੈਂ ਸਾਰਾ ਕ੍ਰੈਡਿਟ ਦੂੰਗਾ, ਕਿਉਂਕਿ ਅਗਰ ਇਹ ਟੀਮ ਨਾ ਹੋਤੀ, ਸ਼ਾਇਦ ਇਹ ਜਿੱਤ ਵੀ ਨਾ ਹੋਤੀ।
ਅਰੇ, ਤੁਹਾਡੇ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਵੀ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੇ ਇਸ ਚੀਜ਼ ਦਾ ਵੀ ਬਹੁਤ ਫਤਵਾ ਦਿੱਤਾ ਤੁਹਾਨੂੰ?
ਜੀ ਸਰ, ਲੋਕਾਂ ਨੇ ਜੀ, ਬਿਲਕੁਲ।
ਸਾਰੀ ਉਧਰ ਤੋਂ ਹੀ ਆਈ ਹੈ ਜੇ ਉਹ ਨਹੀਂ।
ਤਾਂ ਹੁਣ ਵਿਕਾਸ ਜਿਹੜਾ ਦਾਅਵੇ ਕੀਤੇ ਨੇ, ਵਾਅਦੇ ਕੀਤੇ ਨੇ, ਉਹ ਕਰੋਗੇ ਪੂਰੇ? ਕਿਉਂਕਿ ਕਮੇਟੀ ਵੀ ਤੁਹਾਡੀ ਹੈ, ਹੁਣ ਬਹਾਨਾ ਨਹੀਂ ਕੋਈ ਚੱਲਣਾ।
ਨਹੀਂ ਨਹੀਂ ਸਰ, ਬਿਲਕੁਲ। ਕਮੇਟੀ ਵੀ ਸਾਡੀ, ਜਿਹੜਾ ਅਸੀਂ ਵਾਅਦੇ ਪੂਰੇ ਕੀਤੇ ਸੀ, ਪੂਰੇ ਵਾਅਦੇ ਪੂਰੇ ਕਰਾਂਗੇ ਅਸੀਂ।
ਇੱਕ ਤਾਂ ਇੱਥੇ ਗਲੀਆਂ ਨਾਲਿਆਂ ਦਾ ਬਹੁਤ ਵੱਡਾ ਮਸਲਾ ਹੈ ਕਿ ਪਾਣੀ ਹਰ ਬਿਜਲੀ ਦਾ ਮਸਲਾ ਹੈ।
ਜੀ ਜੀ ਸਰ, ਬਿਲਕੁਲ। ਜਿੰਨੇ ਵੀ ਅਸੀਂ ਵਾਅਦੇ ਕੀਤੇ ਨੇ, ਬਿਜਲੀ, ਪਾਣੀ, ਸੀਵਰੇਜ ਦੇ ਗਟਰ ਦੇ ਢੱਕਣ, ਅਸੀਂ ਸਾਰੇ ਜਿੰਨੇ ਵੀ ਮਸਲੇ ਸਾਰੇ ਹੱਲ ਕਰਾਂਗੇ।
ਕਿੰਨੀਆਂ ਵੋਟਾਂ ਪਈਆਂ ਨੇ ਤੁਹਾਨੂੰ?
ਸਰ, ਸਾਨੂੰ ਵੋਟਾਂ 480 ਵੋਟਾਂ ਪਈਆਂ ਨੇ।
480 ਵੋਟਾਂ ਪਈਆਂ।
ਜੀ।
ਦੂਜੇ ਨੰਬਰ ਤੇ ਕਿਹੜੀ ਪਾਰਟੀ ਹੈ? ਤੁਸੀਂ ਤਾਂ ਅੰਦਰ ਜਾ ਕੇ ਆਏ ਹੋ, ਤਾਂ ਥੋੜਾ ਡਿਟੇਲ ਨਾਲ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਕਿੰਨੇ ਕਿੰਨੇ।
ਦੂਜੇ ਨੰਬਰ ਤੇ ਅਕਾਲੀ ਦਲ ਸੀਗੀ।
ਕਿੰਨੀਆਂ ਵੋਟਾਂ ਜੀ ਉਹਨਾਂ ਨੂੰ?
283 ਵੋਟਾਂ ਸੀ ਉਹਨਾਂ ਨੂੰ।
ਅੱਛਾ, ਆਮ ਆਦਮੀ ਪਾਰਟੀ?
169।
169।
ਹਾਂਜੀ ਹਾਂਜੀ।
ਇਹ ਤੀਜੇ ਨੰਬਰ ਤੇ ਆਈ ਹੈ?
ਹਾਂਜੀ।
ਚੌਥੇ ਨੰਬਰ ਤੇ ਕਾਂਗਰਸ।
ਜੀ ਸਰ, ਬਿਲਕੁਲ, 155।
ਤਾਂ ਧਿਆਨ ਜੀ, ਕਿਵੇਂ ਦੇਖਦੇ ਹੋ ਕਿ ਜਿਹੜਾ ਤੁਸੀਂ ਪਹਿਲਾਂ ਤੋਂ ਹੀ ਕਹਿ ਰਹੇ ਸੀ ਕਿ ਬਸ ਐਲਾਨ ਜੀ ਹੋਣਾ ਬਾਕੀ ਹੈ, ਕਿ ਬਾਕੀ ਸਾਰਾ ਕੁਝ?
ਸਾਨੂੰ ਪੂਰਾ ਭਰੋਸਾ ਸੀਗਾ। ਸਾਡੇ ਜਿੰਨੇ ਵੀ ਜਿਹੜੇ ਵਰਕਰ ਨੇ, ਜਿੰਨੇ ਵੀ ਮਤਲਬ ਪਹਿਲਾਂ ਵੀ ਬਹੁਤ ਇਸ ਵਾਰਡ ਨੇ ਦੋ ਵਾਰੀ ਮਨਸਾ ਜੀ ਨੂੰ ਬਣਾਇਆ, ਬਹੁਤ ਪਿਆਰ ਦਿੱਤਾ ਹੈ। ਔਰ ਹੁਣ ਵੀ ਜਿੰਨੇ ਵੀ ਆਪਣੇ ਐਮਸੀ ਹੈ, ਜਿੰਨੇ ਵੀ ਆਪਣੇ ਵਾਰਡ ਦੇ ਸਾਰੇ ਬੰਦੇ ਹੈ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਮੈਂ ਫੇਰ ਦੁਬਾਰਾ ਇਹਨਾਂ ਨੂੰ ਬਹੁਤ ਜ਼ਿਆਦਾ ਮੁਬਾਰਕਬਾਦ, ਬਾਰ-ਬਾਰ ਦੁਬਾਰਾ ਦੁਬਾਰਾ ਮੁਬਾਰਕਬਾਦ ਦਿੰਦਾ ਇਹਨਾਂ ਨੂੰ ਬਹੁਤ।
ਵਿਕਾਸ ਹੋਏਗਾ ਉੱਚ ਪੱਧਰ ਤੇ, ਕਿਉਂਕਿ ਹੁਣ ਪ੍ਰਧਾਨ ਜੀ ਸਾਲ ਤੁਹਾਡੇ ਕੋਲ ਹੈਗਾ।
ਪਹਿਲਾਂ ਅੱਧਾ ਵਿਕਾਸ ਇਹਨੇ ਅੱਧੇ ਵਾਰਡ ਦਾ ਕਰਾਤਾ, ਜਿਹੜਾ ਰਹਿ ਗਿਆ ਇਸ ਵਾਰਡ ਦੇ ਵਿੱਚ ਪੱਕਾ ਕਰਾਵਾਂਗੇ। ਮਹਾਰਾਜ ਕਿਰਪਾ ਰੱਖੇ, ਅਗਲੀ ਵਾਰੀ ਨੂੰ ਵੋਟ ਮੰਗਣ ਦੀ ਲੋੜ ਵੀ ਨਹੀਂ ਪਊਗੀ ਬਾਈ ਨੂੰ।
ਸਰਕਾਰ ਦਾ ਅਸਰ ਕਿਉਂ ਨਹੀਂ ਪਿਆ ਵੋਟਰਾਂ ਤੇ? ਕਿਉਂਕਿ ਇੱਕ ਤਾਂ ਪਾਸੇ ਤਾਂ ਹੁੰਦਾ ਹੀ ਜਿਮਨੀ ਚੋਣਾਂ 'ਚ ਹਮੇਸ਼ਾ ਸਰਕਾਰ ਦਾ ਅਸਰ ਪੈਂਦਾ ਹੈ ਕਿ ਜਿਹਦੀ ਸਰਕਾਰ ਉਹਦਾ ਹੀ ਐਮਸੀ ਬਣਦਾ ਹੈ। ਇਹ ਬੋਰਡ ਲਿਖੇ ਵੀ ਹੋਏ ਸੀ।
ਸਰਕਾਰ ਨੇ ਬਥੇਰਾ ਜ਼ੋਰ ਲਾਇਆ, ਪਰ ਲੋਕ ਪਿਆਰ ਇੰਨਾ ਕਰਦੇ ਆ ਜੀ ਜਨਤਾ ਕਲੋਨੀ ਦੇ। ਠੀਕ ਹੈ ਜੀ, ਪਹਿਲਾਂ ਵੀ ਤੁਹਾਨੂੰ ਪਤਾ ਹੀ ਹੈ, ਜਦੋਂ ਆਜ਼ਾਦ ਇਲੈਕਸ਼ਨ ਲੜਿਆ ਉਦੋਂ ਵੀ ਆਪਾਂ ਪ੍ਰਧਾਨ ਬਣਾਇਆ। ਪਿਛਲੀ ਵਾਰੀ ਅਕਾਲੀ ਦਲ ਦੇ ਇਲੈਕਸ਼ਨ ਲੜੇ, ਉਦੋਂ ਫੇਰ ਆਪਣਾ ਪ੍ਰਧਾਨ ਬਣਿਆ, ਤਾਂ ਅਗਲੀ ਵਾਰੀ ਫੇਰ ਮਹਾਰਾਜ ਕਿਰਪਾ ਰੱਖੂਗਾ, ਫੇਰ ਪ੍ਰਧਾਨ ਬਣਾਵਾਂਗੇ ਕੱਢ ਕੇ ਜੀ।
ਬਿਲਕੁਲ। ਪ੍ਰਮੋਦ ਛੱਡ ਪ੍ਰਮੋਦ, ਪਹਿਲਾਂ ਤੋਂ ਹੀ ਤੁਹਾਡੀ ਤਿਆਰੀਆਂ ਹੋ ਗਈਆਂ ਸੀ ਕਿ ਜਿੱਤ ਸਾਡੇ ਵੱਲ ਨੂੰ ਜਾ ਆ ਰਹੀ ਹੈ, ਤਾਂ ਨੌਜਵਾਨ ਤੁਹਾਡੇ ਜਿਤਾ ਤਾ ਤੁਸੀਂ, ਤਾਂ ਵਿਕਾਸ ਕਿਹੜੇ ਤਰੀਕੇ ਨਾਲ ਹੋਏਗਾ ਹੁਣ ਤੇ ਵੀ ਦੱਸ ਦਿਓ ਆਪਣੇ ਵਾਰਡ ਦੇ ਲੋਕਾਂ ਨੂੰ।
ਦੇਖੋ, ਇਸ ਤਰ੍ਹਾਂ ਹੈ ਜੀ, ਵਿਕਾਸ ਦਾ ਸੀ ਸਾਡਾ ਭਾਰਤੀ ਜਨਤਾ ਪਾਰਟੀ ਪਹਿਲੇ ਕਹਿੰਦਾ सबका साथ और सबका विकास, ये नारा तो है ही हमारा, उस नारे पे खरे उतरते हैं, इस करके लोग हमें वोट देते हैं। बाकी रही बात भतीजे की भी, इसके साथ पूरा डट के रहे और मेन जो पब्लिक थी इनके साथ थी और इनके पिताजी का बहुत किया हुआ नाम था, उसका भी फल मिला है और हमारी टीम को भी, जो उन्होंने टीम पूरी तरीके से सभी ने यहाँ पर बब्बल जी हो गए एमसी, बबलू कोरी, गुरध्यान जी, सब ने मिल करके पूरा टीम ने, हमारे सब ने वर्क किया। और सबसे बड़ी तो थी कि जनता खुद ही चाहती थी कि इन्हीं के परिवार को दें, क्योंकि उन्होंने काम ही बहुत किए हुए हैं। काम की वजह से ही इनको वोट मिली है, उनके फादर की पहचान की वजह से।
ਅੱਛਾ ਬੱਬਲ ਜੀ, ਇਹ ਦੱਸ ਦਿਓ ਕਿ ਵੋਟਰਾਂ ਨੂੰ ਕਿਵੇਂ ਭਰਮਾਇਆ ਤੁਸੀਂ ਆਪਣੇ ਵੱਲ ਨੂੰ, ਆਪਣੀ ਪਾਰਟੀ ਵੱਲ ਨੂੰ? ਕਿਉਂਕਿ ਜਿਹੜੀ ਅੰਦਰ ਵਾਲੀ ਗੁਪਤ ਗੱਲ ਆ, ਉਹ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਕਿਉਂਕਿ ਬਹੁਤ ਜ਼ਿਆਦਾ ਵੋਟ ਬੈਂਕ ਤੁਹਾਡੇ ਨਾਲ ਪਹਿਲਾਂ ਤੋਂ ਹੀ ਦੇਖਿਆ ਸੀ, ਇਕੱਠ ਤੁਹਾਡੇ ਬੂਥ ਤੇ ਹੋਣਾ ਸ਼ੁਰੂ ਹੋ ਗਿਆ ਸੀ।
ਸਰ, ਅਸੀਂ ਇੱਕ ਗੱਲ ਦੱਸ ਦਿੰਦੇ ਹਾਂ। ਦੇਖੋ, ਬੀਜੇਪੀ ਦੀ ਵੋਟ ਇੱਥੇ ਪਹਿਲਾਂ ਵੀ ਤੁਸੀਂ ਐਮਪੀ ਇਲੈਕਸ਼ਨ ਵਾਲਾ ਵੀ ਦੇਖਿਆ ਹੀ ਹੈ, 11,008 ਵੋਟ ਪਈ ਸੀ ਸਾਨੂੰ। ਤੇ ਇਸ ਵਾਰ ਇਹ ਲਾ ਲਓ ਪਾਰਟੀ ਤੋਂ ਉੱਪਰ ਉੱਠ ਕੇ ਵੀ ਵਿਸ਼ਾਲ ਨੂੰ, ਵਿਸ਼ਾਲ ਕੇ ਫਾਦਰ ਸਾਹਿਬ ਜਿਹੜੇ ਗੁਜ਼ਰੇ ਹੋਏ ਤੇ ਉਹਦੀ ਸਿੰਪਥੀ ਵੋਟ, ਜਿਹੜੇ ਸਾਡੇ ਭਰਾ ਇੱਥੇ ਖੱਡਲ ਭਾਈ ਖੜਿਆ ਹੈ, ਸੰਦੀਪ ਲੇਟੀ ਖੜਿਆ ਹੈ, ਸਾਡੇ ਮੰਡਲ ਪ੍ਰਧਾਨ ਜੋਗਿੰਦਰ ਜੀ ਖੜੇ ਹੈ, ਗੁਰਧਿਆਨ ਜੀ ਖੜੇ ਹੈ, ਬਬਲੂ ਜੀ ਹੈ, ਆਪਣਾ ਪ੍ਰਮੋਦ ਜੀ ਹੈ, ਅਤੁਲ ਜੀ ਹੈ, ਸਾਰਿਆਂ ਨੇ, ਸੋਨੂ ਹੈ, ਜੋਨੀ ਹੈ, ਸਾਰਿਆਂ ਨੇ ਮਿਲ ਕੇ ਜ਼ੋਰ ਲਾਇਆ। ਕੱਲੇ ਕੱਲੇ ਦੀ ਡਿਊਟੀ ਸੀ, ਚਾਰ ਚਾਰ ਪੰਜ ਪੰਜ ਬੰਦਿਆਂ ਦੇ। ਹਰ ਬੰਦੇ ਨੇ ਆਪਣੀ ਡਿਊਟੀ ਬਹੁਤ ਬਖੂਬੀ ਨਿਭਾਈ ਜੀ ਕਰਕੇ ਅਸੀਂ ਜਿੱਤੇ ਹਾਂ। ਮੈਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਵਧਾਈ ਦਿੰਦਾ ਤੇ ਵਾਰਡ ਨੰਬਰ 16 ਦੇ ਹਰ ਇੱਕ ਵਸਨੀਕ ਨੂੰ ਵਧਾਈ ਦਿੰਦਾ।
ਤਾਂ ਬਲਾਕ ਪ੍ਰਧਾਨ ਸਾਡੇ ਨਾਲ ਨੇ, ਕਿਵੇਂ ਦੇਖਦੇ ਹੋ ਕਿ ਜਿਸ ਤਰੀਕੇ ਨਾਲ ਮਾਹੌਲ ਤੁਸੀਂ ਬਣਾਇਆ, ਕਿਉਂਕਿ ਸਾਰੇ ਜ਼ਿਆਦਾਤਰ ਐਮਸੀ ਤੁਹਾਡੇ ਬੀਜੇਪੀ ਦੇ ਨੇ ਇੱਥੇ, ਪ੍ਰਧਾਨ ਸਾਡਾ ਬੀਜੇਪੀ ਦਾ ਹੈ, ਇਸ ਚੀਜ਼ ਦਾ ਵੀ ਅਸਰ ਪੈਂਦਾ ਵੋਟਾਂ ਦੇ ਉੱਤੇ, ਕਿਉਂਕਿ ਵਿਕਾਸ ਉਸ ਤਰੀਕੇ ਨਾਲ ਹੀ ਹੋਣਾ?
ਹਾਂਜੀ, ਹਾਂਜੀ। ਮੈਂ ਸਾਰੇ ਆਪਣੇ ਮੰਡਲ ਦੀ ਟੀਮ, ਆਪਣਾ ਪ੍ਰਧਾਨ ਜੀ, ਆਪਣੇ ਗੁਰਧਿਆਨ ਜੀ, ਬੱਬਲ ਜੀ, ਪ੍ਰਮੋਦ ਜੀ, ਬਬਲੂ ਕੋਰੀ ਜੀ, ਅੱਛਾ ਸੋਨੂ ਬਿਜਲਾ ਜੀ, ਆਪਣਾ ਸੰਦੀਪ ਜੀ, ਜਿੰਨੇ ਵੀ 16 ਨੰਬਰ ਵਾਰਡ ਦੇ ਵਸਨੀਕ ਆ, ਇਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਇਹਨਾਂ ਨੇ ਮਿਹਨਤ ਨੂੰ ਰੰਗ ਲਾਏ ਆ ਜੀ, ਬਹੁਤ ਵਧੀਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਜੀ ਆਪਾਂ 110% ਜਿੱਤ ਰਹੇ ਆ, ਠੀਕ ਹੈ ਜੀ। ਮੈਂ ਉਸ ਤੋਂ ਪਹਿਲਾਂ ਹੀ ਕਹਿਤਾ ਸੀ ਤੁਹਾਨੂੰ, ਠੀਕ ਹੈ ਜੀ। ਬਾਕੀ ਸਾਰਿਆਂ ਦਾ, ਹਾਂਜੀ, ਹਾਂਜੀ, ਹਾਂ।
ਅੱਜ ਕਰ ਲੈਂਦੇ ਬਿਲਕੁਲ। ਤੇ ਤੁਸੀਂ ਪਹਿਲਾਂ ਹੀ ਕਹਿ ਰਹੇ ਸੀ ਕਿ ਜਿੱਥੇ ਕਿ ਲੋਕ ਇਸ ਚੀਜ਼ ਨੂੰ ਫਤਵਾ ਜ਼ਰੂਰ ਦੇਣਗੇ। ਮੈਂ ਗੱਲਬਾਤ ਵੀ ਕਰੀ, ਦੇਖੋ ਕਿ ਜਿਹੜੇ ਜਿੱਤ ਦਾ ਨਿਸ਼ਾਨ ਬਣਾ ਰਹੇ ਨੇ ਬੀਜੇਪੀ ਦੇ ਜਿਹੜੇ ਇਸ ਜਗ੍ਹਾ ਉੱਤੇ ਐਮਸੀ ਨੇ, ਤੇ ਨਾਲ ਦੀ ਨਾਲ ਜਿੱਤਿਆ ਹੋਇਆ ਉਹ ਨੌਜਵਾਨ, ਜਿਸ ਨੇ ਪਹਿਲਾਂ ਪਿਤਾ ਦੀ ਡੈਥ ਹੋਣ ਤੋਂ ਬਾਅਦ ਲੋਕਾਂ ਨੇ ਇੱਕ ਵੱਡਾ ਫਤਵਾ ਦਿੱਤਾ ਹੈ। ਨਵੀਂ ਉਮਰ ਹੈ, ਨਵਾਂ ਨੌਜਵਾਨ ਜਿਹੜਾ ਇੱਕ ਲੋਕਾਂ ਨੇ ਐਕਸੈਪਟ ਕੀਤਾ ਹੈ ਕਿ ਇਸ ਨੂੰ ਤੇ ਤਾਂ ਕਿ ਅਸੀਂ ਅੱਗੇ ਆਪਣੇ ਵਿਕਾਸ ਕਰਵਾਉਣਾ ਆਪਣੇ ਵਾਰਡ ਦਾ। ਤਾਂ ਜਿਹੜੀ ਤੁਸੀਂ ਗੱਲ ਆਖ ਰਹੇ ਸੀ ਪਹਿਲਾਂ ਇੰਟਰਵਿਊ ਦੇ ਵਿੱਚ, ਤਾਂ ਤੁਸੀਂ ਇਹ ਗੱਲ ਆਖੀ ਸੀ ਕਿ ਲੋਕ ਕਿਤੇ ਨਾ ਕਿਤੇ ਵੋਟਾਂ ਤਾਂ ਇਸ ਚੀਜ਼ ਤੇ ਹੋਣੀ ਨਹੀਂ ਚਾਹੀਦੀਆਂ, ਕਿਉਂਕਿ ਇੱਕ ਜਿਹੜੀ ਮਾਨਸਾ ਜੀ ਦੀ ਡੈਥ ਹੋਈ ਉਸ ਤੋਂ ਬਾਅਦ ਤਾਂ ਲੋਕਾਂ ਨੂੰ ਵੈਸੇ ਹਮਦਰਦੀ ਤੌਰ ਤੇ ਬੇਟੇ ਨੂੰ ਜਿਤਾ ਦੇਣਾ ਚਾਹੀਦਾ। ਲੱਗਦਾ ਕਿ ਉਹ ਵੀ ਹਮਦਰਦੀ ਕੰਮ ਆ ਗਈ।
ਨਹੀਂ, ਨਹੀਂ, ਇਹ ਹਮਦਰਦੀ ਦੀ ਵੋਟਿੰਗ ਨਹੀਂ ਹੈਗੀ, ਹੈਗੀ ਸੱਚਾਈ ਜਿੱਤ ਹੈ। ਇਹਨਾਂ ਦੇ ਫਾਦਰ ਸਾਹਿਬ ਨੇ ਨਾ ਬੜੇ ਜ਼ਿਆਦਾ ਨਇਆ ਗਾਂਵ ਵਾਸਤੇ ਕੰਮ ਕੀਤੇ ਹੈ, ਵਾਰਡ ਨੰਬਰ 16 ਵਾਸਤੇ ਵਾਰਡ ਨੰਬਰ 16 ਵਾਸਤੇ ਕੰਮ ਕੀਤੇ ਨੇ। ਸਾਨੂੰ ਪਤਾ ਸੀਗਾ ਕਿ ਅਸੀਂ ਉਹਨਾਂ ਨੂੰ ਕਿਹਾ ਵੀ ਸੀਗਾ, ਤੁਸੀਂ ਪਲੀਜ਼ ਖੜੇ ਨਾ ਹੋ। ਇੱਕ ਸਾਲ ਦੀ ਗੱਲ ਸੀਗੀ, ਬੱਚੇ ਨੂੰ ਮੌਕਾ ਦੇ ਦਿੰਦੇ, ਲੇਕਿਨ ਉਹਨਾਂ ਇਨਸਾਨੀਅਤ ਖੋ ਬੈਠੇ ਸੀ ਆਪਣੀ। ਲੇਕਿਨ ਵਾਹਿਗੁਰੂ ਬੈਠਾ ਹੈ, ਉਹ ਉਹਦੇ ਕਹਿੰਦੇ ਨੇ, ਕਹਿੰਦੇ ਅੰਧੇਰ ਨਹੀਂ ਹੁੰਦਾ, ਦੇਰ ਹੈ ਪਰ ਅੰਧੇਰ ਨਹੀਂ ਹੈ। ਉਹਦਾ ਰਿਜ਼ਲਟ ਆ ਤੁਹਾਡੇ ਸਾਹਮਣੇ ਹੈ, ਸਾਡਾ ਬੱਚਾ ਜਿੱਤ ਗਿਆ। ਜਿੱਤ ਨਹੀਂ ਹੈਗੀ, ਮਤਲਬ ਇੱਕ ਮਨਸਾ ਰਾਮ ਹੀ ਹੈ ਜਿਹਨੇ 5 ਸਾਲ ਪੂਰੇ ਕਰਕੇ ਜਾਣੇ ਸੀਗੇ ਤੇ ਵਾਹਿਗੁਰੂ ਨੇ ਉਹਦੇ 5 ਸਾਲ ਪੂਰੇ ਕਰਾ ਰਿਹਾ ਹੈ। ਬਸ ਇਹੀਓ ਸੀਗਾ, ਵਾਹਿਗੁਰੂ ਨੇ ਸਾਥ ਦਿੱਤਾ, ਬੱਚਾ ਜਿੱਤ ਗਿਆ।
ਠੀਕ ਹੈ, ਬਿਲਕੁਲ। ਤੇ ਬਬਲੂ ਕੋਈ ਸਾਡੇ ਨਾਲ। ਬਬਲੂ, ਕਿਵੇਂ ਦੇਖਦੇ ਹੋ ਕਿ ਕਾਫੀ ਦੇਰ ਤੋਂ ਤੁਸੀਂ ਪ੍ਰਚਾਰ ਕਰਨ ਦੇ ਵਿੱਚ ਵੀ ਲੱਗੇ ਹੋਏ ਹੋ, ਬੀਜੇਪੀ ਦੇ ਕਿੰਨੀ ਕੁ ਆਸ ਸੀ ਤੁਹਾਨੂੰ ਕਿ ਲੋਕ ਫਤਵਾ ਦੇਣਗੇ, ਕਿਉਂਕਿ ਜਿਸ ਤਰੀਕੇ ਨਾਲ ਐਮਸੀ ਜਿਤਾਇਆ
ਜੀ, ਮੈਂ ਤੁਹਾਨੂੰ ਦੱਸਾਂ, ਬੀਜੇਪੀ ਤੋਂ ਤੇ ਸਾਡੇ ਲੋਕਾਂ ਤੋਂ ਸਾਨੂੰ ਬਹੁਤ ਆਸ ਸੀ। ਸਾਡੀ ਵੋਟਾਂ ਨਾ 700 ਪਲੱਸ ਹੋਣੀਆਂ ਸੀਗੀਆਂ। ਆਮ ਆਦਮੀ ਪਾਰਟੀ ਸਰਕਾਰ ਨੇ ਬਹੁਤ ਧੱਕਾ ਕੀਤਾ। ਸਾਡੇ ਮੇਨ ਮੇਨ ਬੰਦਿਆਂ ਨੂੰ ਬਿਠਾਇਆ ਕਿ ਤੁਸੀਂ ਘਰੇ ਬੈਠ ਜਾਓ, ਪਰਚੇ ਦੇਣ ਦੀ ਧਮਕੀ ਦਿੱਤੀ ਕਿ ਪਰਚਾ ਦੇ ਦਿਆਂਗੇ। ਸਾਡੇ ਕਈ ਬੰਦੇ ਬੈਠ ਗਏ, ਪਰ ਅਸੀਂ ਨਹੀਂ ਬੈਠੇ, ਡਟੇ ਰਹੇ। ਉਹ ਰਿਜ਼ਲਟ ਸਾਹਮਣੇ ਹੈ ਜੋ ਵੀ ਹੈ। ਲੋਕਾਂ ਨੇ ਆਪਣੀ ਵੋਟਾਂ ਰਾਹੀਂ
ਗੱਲ ਤੁਸੀਂ ਵੈਸੇ ਹੁਣ ਜਿੱਤੇ ਤੋਂ ਬਾਅਦ ਕਰ ਰਹੇ ਹੋ, ਕੋਈ ਗੱਲ ਸੱਚਾਈ ਵੀ ਹੈ ਕੋਈ?
ਸੱਚਾਈ ਹੈ, ਸੱਚਾਈ ਹੈ ਸਰ। ਕੱਲ ਵੀ ਸਾਨੂੰ ਧਮਕੀਆਂ ਆਈਆਂ ਕਿ ਤੁਸੀਂ ਬੈਠ ਜਾਓ, ਸਰਕਾਰ ਖਿਲਾਫ ਨਾ ਬੋਲੋ ਤੁਸੀਂ। ਸਾਡੇ ਕਈ ਸਾਰੇ ਬੰਦੇ ਬੈਠੇ ਹੈ, ਇਸ ਡਰ ਕਰਕੇ ਬੈਠੇ, ਕੋਈ ਕਿਸੇ ਕਾਰਨ, ਕੋਈ ਕਿਸੇ ਕਾਰਨ ਬੈਠਾ ਹੈ ਸਰ, ਨਹੀਂ ਤਾਂ ਸਾਡੀ ਵੋਟਾਂ 700 ਪਲੱਸ ਜਾਣੀਆਂ ਸੀਗੀਆਂ। ਇਹੀ ਮੈਂ ਮੈਸੇਜ ਦੇਣਾ ਚਾਹੁੰਦਾ ਸਰਕਾਰ ਨੂੰ ਕਿ ਸਰਕਾਰ ਗੰਦੀ ਰਾਜਨੀਤੀ ਨਾ ਕਰੇ। ਸਾਡੇ ਏਰੀਆ ਨੂੰ ਗੰਦੀ ਬਸਤੀ ਕਹਿੰਦੀ ਹੈ ਮੈਡਮ, ਸਾਡੇ ਏਰੀਆ ਨੂੰ ਗੰਦੀ ਬਸਤੀ ਕਹਿੰਦੀ ਹੈ। ਉਹ ਜਦ ਵੋਟਾਂ ਦੀ ਵਾਰੀ ਆਉਂਦੀ ਹੈ, ਫਿਰ ਤਿੰਨ ਤਿੰਨ ਮੀਟਿੰਗਾਂ, MLA ਬਣਨ ਤੋਂ ਬਾਅਦ ਕਦੇ ਵੀ ਗੇੜਾ ਨਹੀਂ ਮਾਰਿਆ। ਐਮਸੀ ਇਲੈਕਸ਼ਨਾਂ ਮਾ ਤਿੰਨ ਮੀਟਿੰਗਾਂ ਕਰੀਆਂ। ਇਹ ਗਲਤ ਗੱਲ ਹੈ ਜੀ। ਮੇਰਾ ਮੈਸੇਜ ਸਰਕਾਰ ਨੂੰ ਹੈ ਕਿ ਸਰਕਾਰ ਸਿਰਫ ਡਿਵੈਲਪਮੈਂਟ ਦੇ ਕੰਮ ਕਰੇ, ਵੋਟਾਂ ਤਾਂ ਲੋਕਾਂ ਨੇ ਦੇਣੀਆਂ ਹੀ ਹੈ ਜੀ। ਬਸ ਜੀ, thank you ਜੀ।
ਵਰਮਾ ਜੀ, ਤੁਸੀਂ ਚੁਣਿਆ ਸੀ ਨੌਜਵਾਨ ਨੂੰ, ਮਨਸਾ ਜੀ ਦੇ ਬੇਟੇ ਨੂੰ, ਤਾਂ ਜਿੱਤ ਵੀ ਪ੍ਰਾਪਤ ਕਰਕੇ ਆਇਆ, ਤਾਂ ਕਿੰਨੀ ਕੁ ਆਸ ਲੱਗਦੀ ਤੁਹਾਨੂੰ?
ਬਿਲਕੁਲ। ਨਹੀਂ, ਨਹੀਂ, ਕਿਸੇ ਦੀ ਆਸ?
ਜਿੱਤ ਦੀ, ਜਿੱਤ ਦੀ, ਜਿੱਤ ਦੀ।
ਜਿੱਤਣ ਦੀ ਆਸ ਕਿਹਨੇ ਲੱਗਦੀ ਸੀ? ਸਾਨੂੰ 200% ਲੱਗਦੀ ਸੀ, ਤਾਂ ਹੀ ਅਸੀਂ ਸੀਟ ਦਿੱਤੀ ਸੀ। ਬਿਲਕੁਲ।
ਤਾਂ ਵਿਕਾਸ ਹੁਣ ਜਿਹੜਾ ਕਿਹਾ ਸੀ ਉਸ ਤਰੀਕੇ ਨਾਲ ਹੋਏਗਾ?
ਬਿਲਕੁਲ, ਬਿਲਕੁਲ। ਸਾਡੇ ਸਾਰੇ ਭਾਈ ਜਿਹੜੇ ਹੈਗੇ ਆ, ਇਕੱਠੇ ਇੱਥੇ ਹੈਗੇ ਆ, ਪ੍ਰਧਾਨਗੀ ਆਪਣੇ ਕੋਲ ਹੈਗੀ ਹੈ ਤੇ ਵਿਕਾਸ ਕਿਉਂ ਨਹੀਂ ਹੋਏਗਾ? ਅਸੀਂ ਤਾਂ ਬਲਕਿ ਇਸ ਤੋਂ ਇਲਾਵਾ ਵੀ ਅੱਗੇ ਜਿਹੜੇ ਮੁੱਦੇ ਆ ਨਾ, ਜਿੱਦਾਂ ਜਿਹੜਾ ਹਲੇ ਐਨਓਸੀ ਦਾ ਇਸ਼ੂ ਹੈਗਾ, ਬਿਜਲੀ ਦਾ ਇਸ਼ੂ ਹੈਗਾ, ਅਸੀਂ ਸਾਰੇ ਚੱਕਣੇ ਆ ਇਹ। ਹੁਣ ਆਪਾਂ ਇਹਨਾਂ ਦੇ ਉੱਪਰ ਵੀ ਆਪਾਂ ਜਿੱਤ ਪ੍ਰਾਪਤ ਕਰਨੀ ਹੈਗੀ। ਠੀਕ ਹੈ ਜੀ।
ਹੁਣ ਮਤਲਬ ਕਿ ਇਹ ਮੰਨ ਲਈਏ ਕਿ ਨਵਾਂ ਗਰਾਉਂ ਚ ਬੀਜੇਪੀ ਦਾ ਗੜ੍ਹ ਹੈ ਪੂਰਾ ਫਿਰ?
ਬਿਲਕੁਲ, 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 ਇਹ ਤਾਂ ਮੰਨਣਾ ਪਏਗਾ।
ਸਰਕਾਰ ਦਾ ਅਸਰ ਕਿਉਂ ਨਹੀਂ ਪਿਆ ਵੋਟਾਂ ਦੇ ਉੱਤੇ? ਇਹ ਚੀਜ਼ ਦੀ ਕਮੀ ਕਿੱਥੇ ਰਹਿ ਗਈ?
ਗੱਲ ਇਹ ਹੈ ਜੀ, ਸਰਕਾਰ ਦੇ ਚ ਇੰਨੀ ਕਰਪਸ਼ਨ ਹੋ ਗਈ ਹੈਗੀ ਹੈ, ਖੇਰੂ ਖੇਰੂ ਹੋ ਗਈ ਹੈ। ਤੁਸੀਂ ਇੱਧਰ ਦੀ ਛੱਡੋ, ਪੂਰੇ ਪੰਜਾਬ ਦਾ ਹਾਲ ਮੇਰੇ ਸਾਹਮਣੇ ਸੀ ਅੱਜ। ਕਿਸ ਹਿਸਾਬ ਨਾਲ ਉਹਨਾਂ ਨੇ ਇੰਨੀ ਧੱਕੇਸ਼ਾਹੀ ਕੀਤੀ, ਮਗਰ ਫਿਰ ਵੀ ਬਹੁਤ ਮਾੜਾ ਹਾਲ ਰਿਹਾ। ਤੁਸੀਂ ਦੇਖਣਾ, ਜਿਹਨੇ ਆ ਜਾਣ ਦੋ ਰਿਜ਼ਲਟ, ਤੁਹਾਡੇ ਸਾਹਮਣੇ ਆਣਗੇ ਰਿਜ਼ਲਟ ਪੂਰੇ
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਬੀਜੇਪੀ ਦੇ ਐਮਸੀ ਤੇ ਨਾਲ ਦੀ ਨਾਲ ਵਰਮਾ ਜੀ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਅਸੀਂ ਸੀਟ ਵਾਸਤੇ ਨੌਜਵਾਨ ਨੂੰ ਅੱਗੇ ਸਿਫਾਰਿਸ਼ ਕੀਤੀ ਸੀ ਤੇ ਜਿੱਤ ਕੇ ਵੀ ਲੈ ਕੇ ਆਇਆ। ਬੀਜੇਪੀ ਦੇ ਹਲਕਾ ਇੰਚਾਰਜ ਖਰੜ ਤੋਂ ਕਮਲਦੀਪ ਸੈਣੀ ਸਾਡੇ ਨਾਲ ਨੇ। ਸੈਣੀ ਸਾਹਿਬ, ਪਹਿਲੇ ਦਿਨ ਤੋਂ ਪ੍ਰਚਾਰ ਚੱਲ ਰਿਹਾ ਸੀ ਕਿ ਬੀਜੇਪੀ ਝੋਲੀ ਵਿੱਚ ਪਵੇਗਾ, ਇਸ ਤਰੀਕੇ ਦੇ ਲੋਕਾਂ ਵੱਲੋਂ ਵੀ ਕਿਹਾ, ਤੁਹਾਡੇ ਵੱਲੋਂ ਵੀ ਕਿਹਾ ਜਾ ਰਿਹਾ ਸੀ, ਪਰ ਇਹ ਸੀਟ ਕਿੰਨੀ ਕੁ ਪਰਮਨੈਂਟ ਸੀ? ਕਿਉਂਕਿ
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ ਸਾਰੀ ਭਾਰਤੀ ਜਨਤਾ ਪਾਰਟੀ ਦੀ ਟੀਮ ਨੂੰ, ਨਵੇਂ ਗਰਾਊਂਡ ਦੀ ਨੂੰ, ਜਿਹਨੇ ਬਹੁਤ ਮਿਹਨਤ ਕਰਕੇ ਇਹ ਸੀਟ ਜਿੱਤੀ ਹੈ। ਔਰ ਜਿੱਦਣ ਅਸੀਂ ਇਕੋ ਸੈਂਸਿਟਿਵ ਜ਼ੋਨ ਵਾਲੀ ਉਹਦੇ ਵਿੱਚ ਗਏ ਸੀਗੇ ਔਰ ਜਿਹੜੀ ਸਾਬਕਾ, ਜਿਹੜੀ ਸਾਡੀ MLA ਇੱਥੋਂ ਮੈਡਮ ਅਨਮੋਲ ਗਗਨ ਮਾਨ, ਉਹਨੇ ਇਸ ਬਸਤੀ ਨੂੰ ਗੰਦੀ ਬਸਤੀ ਕਹਿ ਕੇ ਸੰਬੋਧਨ ਕੀਤਾ ਸੀ। ਅੱਜ ਇਹ ਜਵਾਬ ਜਿਹੜਾ ਹੈ ਬਸਤੀ ਦੇ ਲੋਕਾਂ ਨੇ, ਉਸ ਕਲੋਨੀ ਦੇ ਲੋਕਾਂ ਨੇ ਉਸ MLA ਨੂੰ ਦਿੱਤਾ, ਉਸ ਹੰਕਾਰ ਨੂੰ ਤੋੜਿਆ। ਔਰ ਜਿਹੜੇ ਸਾਡੇ ਇੱਥੋਂ ਪੁਰਾਣੇ MC ਸੀਗੇ ਮਨਸਾ ਰਾਮ ਜੀ, ਇਹ ਉਹਨਾਂ ਨੂੰ ਸ਼ਰਧਾਂਜਲੀ ਹੈ। ਔਰ ਲੋਕਾਂ ਨੇ ਵਿਸ਼ਵਾਸ ਜਤਾਇਆ, ਜੋ ਸਾਡੀ ਨਵੇਂ ਗਰਾਊਂਡ ਦੇ ਵਿੱਚ ਭਾਜਪਾ ਦੀ ਮਿਊਨਿਸਪਲ ਕਮੇਟੀ ਹੈ, ਸਾਡਾ ਮੰਡਲ ਹੈ ਇੱਥੋਂ ਦਾ, ਮੈਂ ਵਧਾਈ ਦੇਣਾ ਸਾਡੇ ਮੰਡਲ ਪ੍ਰਧਾਨ ਜੋਗਿੰਦਰ ਗੁੱਜਰ ਜੀ ਨੂੰ, ਤਾਂ ਸਾਰੀ ਟੀਮ ਨੂੰ, ਗੁਰਧਿਆਨ ਜੀ ਸਾਡੇ ਪ੍ਰਧਾਨ ਨੇ ਇੱਥੇ, ਔਰ ਲੋਕਾਂ ਨੇ ਉਹਨਾਂ ਦੀ
ਉਧਰ ਕਹਿ ਰਹੇ ਹੋ। ਹਾਂਜੀ, ਹਾਂਜੀ, ਹਾਂਜੀ।
ਲੋਕਾਂ ਨੇ
ਹਾਂਜੀ, ਹਾਂਜੀ, ਦੱਸੋ, ਦੱਸੋ।
ਤੇ ਵਿਸ਼ਵਾਸ ਜਤਾਇਆ ਕਿ ਕੰਮ ਹੋਏ ਆ ਇੱਥੇ, ਔਰ ਇਸ ਚੋਣ ਦੇ ਜਿੱਤਣ ਨਾਲ ਜਿਹੜੀ ਹੁਣ 2026 ਦੇ ਵਿੱਚ ਚੋਣ ਹੋਣੀ ਹੈ, ਉਹਦਾ ਮੁੱਢ ਬੰਨ੍ਹਿਆ ਗਿਆ ਹੈ। ਔਰ ਮੈਂ ਅੱਜ ਹੀ ਤੁਹਾਨੂੰ ਵਾਅਦਾ ਕਰਦਾ ਕਿ ਅਗਲੀ ਜਿਹੜੀ ਕਮੇਟੀ ਹੈ ਨਵੇਂ ਗਰਾਊਂਡ ਦੇ ਵਿੱਚ, ਉਹ ਫੇਰ ਭਾਰਤੀ ਜਨਤਾ ਪਾਰਟੀ ਦੀ ਬਣੇਗੀ।
ਤਾਂ ਹਿੰਮਤਨਗਰ ਤੋਂ ਪ੍ਰਧਾਨ ਸਾਡੇ ਨਾਲ ਨੇ ਬੀਜੇਪੀ ਦੇ, ਕਿਵੇਂ ਦੇਖਦੇ ਹੋ ਇਸ ਜਿੱਤ ਨੂੰ? ਕਿਉਂਕਿ ਨਵਾਂ ਗਰਾਊਂਡ ਦੇ ਵਿੱਚ ਤਾਂ ਹੁਣ ਤੱਕ ਕਈ ਲੋਕ ਇਹ ਕਹਿਣ ਲੱਗੇ ਕਿ ਬੀਜੇਪੀ ਦਾ ਹੀ ਗੜ੍ਹ ਹੈ, ਪਰ ਬੀਜੇਪੀ ਦੇ ਜਿੱਤ ਦੇ ਨਾਲ ਲੱਗਦਾ ਕਿ ਹੁਣ ਗੜ੍ਹ ਦਾ ਪੱਕਾ ਮੰਨ ਲਈਏ?
सबसे पहले तो मैं विशाल जी को इस विजय पर अपनी तरफ से और हिमनगर की जनता की तरफ से बधाई देना चाहता हूँ। हिमनगर की जो जनता है, हमेशा बीजेपी के साथ चल रही है। हमारे प्रमोद जी MC है, तो हमेशा ही इनका सहयोग रहता है और जनता का भी मैं बहुत शुक्रिया करूंगा जो मॉरल सपोर्ट रखते हैं हमारे इस इलाके में भी। और हम तन मन धन से अपना प्रमोद जी के साथ चलते हैं, अभी भी चल रहे हैं, आगे भी चलते रहेंगे।
ਜਿਹੜਾ ਵਿਕਾਸ ਹੈ ਇਸ ਜਗ੍ਹਾ ਉੱਤੇ 16 ਨੰਬਰ ਵਾਰਡ ਦਾ, ਉਹ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਨੌਜਵਾਨ ਜਿੱਤਿਆ ਤੁਹਾਡਾ, ਕਿ ਉਹ ਕਰੇਗਾ ਉਸ ਤਰੀਕੇ ਨਾਲ? ਕਿਉਂਕਿ ਵਾਅਦੇ ਤਾਂ ਕਰਤੇ, ਪਰ ਹੁਣ ਪੂਰੇ ਕਰਨੇ ਵੀ ਜ਼ਰੂਰੀ ਹੋਣੇ।
देखिए, डेफिनेटली विकास हो रहा है। पहले यहाँ एक ईंट भी नहीं थी। जब से लोग MC बने हुए हैं और बीजेपी सत्ता में आई हुई है, इनकी अपने प्रधान है यहाँ का बीजेपी का, जब से प्रधान बने हुए हैं, जब से MC बने हुए हैं, तब से भारी मात्रा में विकास हो रहा है। हिमनगर में एक ईंट भी नहीं होती थी किसी टाइम पे, तो आज हिमनगर का नक्शा जाके देखिए आप, ये सभी इन लोगों की बदौलत है, पूरी टीम की। तो इन टीम को मैं बहुत बहुत बधाई देता हूँ और शुक्रिया अदा करता हूँ।
ਤੁਸੀਂ ਦੇਖੋ ਕਿ ਭਾਰਤੀ ਜਨਤਾ ਪਾਰਟੀ ਦੇ ਨਾਅਰੇ ਲਗਾਏ ਜਾ ਰਹੇ ਨੇ। ਨਵਾਂ ਗਰਾਊਂਡ ਨੂੰ ਹੁਣ ਬੀਜੇਪੀ ਦਾ ਗੜ੍ਹ ਦੱਸਿਆ ਜਾ ਰਿਹਾ ਇਹਨਾਂ ਵੱਲੋਂ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਹੋਰ ਵੀ ਬਹੁਤ ਹੋਣਗੇ, ਉਹਨਾਂ ਦੇ ਵਿੱਚ ਕਿੰਨੇ ਕੁ ਲੋਕ ਫਤਵਾ ਕਿਸ ਪਾਰਟੀ ਨੂੰ ਦਿੰਦੇ ਨੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਨਵਾਂ ਗਰਾਊਂਡ ਦੇ ਵਾਸੀਆਂ ਨੇ ਫਿਰ ਕਿਤੇ ਨਾ ਕਿਤੇ ਬੀਜੇਪੀ ਦੇ ਝੋਲੀ ਦੇ ਵਿੱਚ ਸੀਟ ਪਾਈ ਹੈ। ਪਹਿਲਾਂ ਇਸ ਨੌਜਵਾਨ ਦਾ ਪਿਤਾ ਜਿਹੜਾ ਇਸ ਜਗ੍ਹਾ ਤੋਂ MC ਸੀ, ਉਹਨਾਂ ਦੀ ਕਿਸੇ ਕਾਰਨ ਡੈਥ ਹੋ ਗਈ ਸੀ, ਜਿਸ ਤੋਂ ਬਾਅਦ ਹੁਣ ਲੋਕਾਂ ਨੇ ਫਿਰ ਉਹਨਾਂ ਦੇ ਬੱਚੇ ਨੂੰ ਇੱਕ ਮੌਕਾ ਦਿੱਤਾ ਹੈ। ਦੇਖਦੇ ਕਿ ਨਵਾਂ ਗਰਾਊਂਡ ਦੇ 16 ਨੰਬਰ ਵਾਰਡ ਦਾ ਕਿੰਨਾ ਕੁ ਵਿਕਾਸ ਇਹ ਨੌਜਵਾਨ ਕਰਦਾ ਹੈ, ਤੁਹਾਨੂੰ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।